ਮੇਰਾ ਪਾਪਾ ਤੜਕੇ ਦਾ ਗਾਲਾਂ ਕੱਢੀ ਜਾਂਦਾ, ਕਹਿੰਦਾ ਚਾਈਨਾ ਮੇ ਡੋਰ ਨਾ ਲਿਆਈ, ਦੋ ਲੱਖ ਰੁਪਇਆ ਜੁਰਮਾਨਾ ਹੈਗਾ, ਮੈਂ ਤਾਂ ਤੈਨੂੰ ਥਾਣੇ ਵਾਲਿਆਂ ਨੂੰ ਫੜਾ ਦੂੰਗਾ ਵੀ ਭਾਈ ਇਹਨੂੰ ਰੱਖ ਲਓ, ਮੈਂ ਨਹੀਂ ਦੋ ਲੱਖ ਜੁਰਮਾਨਾ ਦੇ ਸਕਦਾ, ਗਲਾ ਵੱਢਿਆ ਜਾਂਦਾ, ਚਾਈਨਾ ਮੇ ਡੋਰ ਨਾ ਲੈ ਕੇ ਆਈ। ਮੈਂ ਕਿਹਾ ਚੰਗਾ ਪਾਪਾ, ਮੈਂ ਤਾਂ ਪਤੰਗ ਨਹੀਂ ਚੜਾਉਂਦਾ, ਧਾਗੇ ਵਾਲੀ ਡੋਰ ਨਾਲ ਕਿਹੜਾ ਪਤੰਗ ਚੜਾਵੇ ਚਾਈਨਾ ਵਾਲੇ, ਅਗਲਾ ਥੱਲੋਂ ਚੱਕ ਕੇ ਖਿੱਚ ਲਾ ਆਂਦਾ। ਜੇ ਬਈ ਚਾਈਨਾ ਮੇ ਡੋਰ ਨੇ ਆਪਣਾ ਇਹ ਹਾਲ ਕਰਤਾ ਤਾਂ ਚਾਈਨਾ ਵਾਲਿਆਂ ਨੇ ਜਿਹੜੇ ਆਹ ਸੱਪ ਕੱਢ ਤੇ ਇਹ ਆਪਣਾ ਕੀ ਹਾਲ ਕਰਨਗੇ। ਆ ਚੀਨ ਵਾਲਿਆਂ ਨੇ ਪਤੰਦਰ ਜੇ Robot ਜੇ ਬਣਾਏ ਨੇ, ਇਹ ਪਤੰਦਰ ਦੇ ਨਾਲੇ ਤਾਂ ਆਹ ਦੇਖ ਲਓ ਤੜਕੇ ਜੇ ਲਾਈ ਜਾਂਦੇ ਨੇ, ਨਾਲੇ ਕੱਖ ਵੱਢੀ ਜਾਂਦੇ ਨੇ, ਨਾਲੇ ਖੇਤੀ ਕਰੀ ਜਾਂਦੇ ਨੇ, ਨਾਲੇ ਪਤੰਦਰ ਦੇ ਵੇਟਰ ਇਹ ਬਣੀ ਜਾਂਦੇ ਨੇ, ਸਾਰੇ ਕੰਮ ਇਹ ਕਰੀ ਜਾਂਦੇ ਨੇ। ਬਈ ਆਹ ਦੇਖ ਲਓ ਤੁਸੀਂ ਵੀਡੀਓ 'ਚ, ਇੰਨੇ ਕੰਮ ਜੇ ਇਹ ਕਰਨ ਲੱਗ ਗਏ ਹੈਂ, ਜੇ ਕਿਤੇ ਆਪਣੇ ਇੱਧਰ ਆ ਗਏ, ਆਪਣੇ ਵਾਲਿਆਂ ਨੂੰ ਤਾਂ ਊਂ ਵਿਹਲਾ ਕਰ ਦੇਣਗੇ ਇਹ। ਆਪਣੇ ਵਾਲੇ ਤਾਂ ਪਹਿਲਾਂ ਨਹੀਂ ਕੰਮ ਕਰਕੇ ਰਾਜੀ ਹੈਗੇ ਹੈਂ। ਜੇ ਕੋਈ ਕੰਮ ਕਰਦਾ ਵੀ ਹੈ, ਇੱਕ ਦਿਨ ਕੰਮ ਕਰਕੇ ਦੋ ਦਿਨ ਛੁੱਟੀਆਂ ਮਾਰਦਾ, ਕਹਿੰਦਾ ਬਾਈ ਮੈਂ ਨਹੀਂ ਕੱਲ੍ਹ ਨੂੰ ਕੰਮ ਤੇ ਆਉਂਦਾ, ਮੈਂ ਤਾਂ ਮਾਸੀ ਦੇ ਜਾਣਾ, ਮੇਰਾ ਤਾਂ ਢਿੱਡ ਦੁਖਦਾ। ਜਿਹੜੇ ਵਿਚਾਰੇ ਪੜ੍ਹ ਲਿਖ ਗਏ ਉਹ ਨਹੀਂ ਕੰਮ ਕਰਦੇ, ਉਹ ਕਹਿੰਦੇ ਅਸੀਂ ਤਾਂ ਪੜ੍ਹ ਲਿਖ ਗਏ, ਸਾਨੂੰ ਤਾਂ ਹੁਣ ਤੁਸੀਂ ਨਾ ਕੋਈ ਕੁਰਸੀ ਕਰਸੀ ਦਿਓ ਤੇ ਬਹਿ ਕੇ ਅਸੀਂ ਸਾਈਨ ਕਰਾਂਗੇ। ਉਹ ਜੇ ਆਹ Robot ਜੇ ਆ ਗਏ ਪਤੰਦਰੋਂ, ਇੰਡੀਆ ਵਾਲਿਆਂ ਦਾ ਤਾਂ ਨਾਸ ਮਾਰ ਦੇਣਗੇ ਇਹ। ਆਪਾਂ ਤਾਂ ਬਾਈ ਮੈਨੂੰ ਲੱਗਦਾ ਧਰਮ ਦੇ ਨਾਂ ਤੇ ਲੜ ਲੜੀ ਮਰਾਂਗੇ, ਕਿਉਂਕਿ ਕੰਮ ਕੁੰਮ ਤਾਂ ਨਹੀਂ ਇਹਨਾਂ ਨੇ ਕੋਈ ਛੱਡਣਾ, ਨਾ ਇਹਨਾਂ ਨੇ ਕੋਈ ਛੁੱਟੀ ਮਾਰਨੀ ਹੈ, ਨਾ ਇਹਨਾਂ ਨੇ ਕੋਈ ਚਾਹ ਪਾਣੀ ਪੀਣਾ, ਨਾ ਕੋਈ ਰੈਸਟ ਕਰਨੀ ਹੈ। ਇਹਨਾਂ ਨੇ ਤਾਂ ਪਤੰਦਰਾਂ ਨੇ ਇੱਕ ਵਾਰੀ ਚਾਰਜ ਕਰ ਲਓ, ਮੁੜ ਕੇ ਦਿਨ ਰਾਤ ਹੀ ਲੱਗੇ ਰਹਿਣਗੇ। ਆਹ ਦੇਖ ਲਓ ਹੋਰ Robot ਬਣਾ ਲਏ, ਇਹ ਪਤੰਦਰ ਦੇ ਡਾਂਸ ਵੀ ਕਰਨ ਲੱਗ ਗਏ। ਮੈਨੂੰ ਤਾਂ ਲੱਗਦਾ ਆਉਣ ਵਾਲੇ ਜ਼ਮਾਨੇ 'ਚ ਚੁਟਕਲੇ ਵੀ ਇਹਨਾਂ ਦੇ ਚੱਲਿਆ ਕਰਨਗੇ, ਆਪਣੇ ਨਹੀਂ ਚੱਲਦੇ ਬਾਈ।